ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ ਜੀ। ਆਪਾਂ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਵਲੌਗ। ਇੱਥੇ ਜੀ ਵਲੌਗ ਵਿੱਚ ਹੋ ਗਿਆ ਸੀਗਾ ਮਾਰਨਿੰਗ ਦਾ ਟਾਈਮ ਤੇ ਮੈਂ ਇੱਥੇ ਲੱਗੀ ਸੀਗੀ ਝਾੜੂ ਲਾਉਣ ਤੇ ਟਾਈਮ ਪੂਰੇ ਹੋ ਗਿਆ ਵਾ, 6:30 ਵੱਜ ਗਏ ਨੇ। ਤੇ ਇੱਥੇ ਜੀ ਸਭ ਤੋਂ ਪਹਿਲਾਂ ਆਪਾਂ ਲਾ ਲੈਂਦੇ ਹਾਂ ਝਾੜੂ। ਇੱਥੇ ਕਮਰੇ ਵਿੱਚ ਮੰਜੇ ਡਾਹੀ ਦੇ ਨੇ ਤੇ ਰਾਤ ਨੂੰ ਮੰਮੀ ਡੈਡੀ ਇੱਧਰ ਸੌਂਦੇ ਨੇ ਤੇ ਫਿਰ ਦਿਨੇ ਮੰਜੇ ਚੱਕ ਦਈਦੇ, ਉਹ ਬੈੱਡ 'ਤੇ ਨਹੀਂ ਸੌਂਦੇ ਗੇ। ਤੇ ਇੱਧਰ ਸਾਈਡ ਜੀ ਤੇ ਨਾਲ ਹੀ ਮੰਜੇ ਡਾਹ ਲਈਦੇ ਤੇ ਪੱਖੇ ਥੱਲੇ, ਤੇ ਉੱਪਰ ਵੈਸੇ ਏਸੀ ਲੱਗਾ, ਵਧੀਆ ਰੂਮ ਸਾਰਾ ਠੰਡਾ ਹੋ ਜਾਂਦਾ ਵਾ। ਤੇ ਇੱਥੇ ਜੀ ਹੁਣ ਸਾਰੇ ਆਪਾਂ ਝਾੜੂ ਲਾ ਲੈਂਦੇ। ਖਲਾਰਾ ਬਹੁਤ ਜ਼ਿਆਦਾ ਸੀਗਾ ਕਮਰੇ 'ਚ ਤੇ ਪਹਿਲਾਂ ਸਭ ਤੋਂ ਮੈਂ ਖਲਾਰਾ ਚੱਕ ਲਿਆ ਸੀਗਾ ਤੇ ਹੁਣ ਮੈਂ ਝਾੜੂ ਲਾ ਲੈਂਦੀ ਹਾਂ। ਇੱਥੇ ਰੱਖੇ ਆ ਜੀ ਆਪਾਂ ਕੱਪੜੇ ਰਾਤ ਧੋ ਕੇ ਤੇ ਹੁਣ ਕੱਪੜੇ ਸਾਰੇ ਆਪਾਂ ਚੱਕ ਲੈਂਦੇ ਹਾਂ। ਰਾਤ ਕੱਪੜੇ ਲੇਟ ਥੋੜ੍ਹੀ ਜਿਹੀ ਧੋਤੇ ਸੀਗੇ ਤੇ ਫਿਰ ਬਾਹਰ ਸੁੱਕਣੇ ਪਾ ਦਿੱਤੇ ਸੀਗੇ ਪੱਖੇ ਥੱਲੇ ਤੇ ਹੁਣ ਮੈਂ ਸਾਰੇ ਇਕੱਠੇ ਕਰਕੇ ਲੈ ਆਈ ਸੀ ਤੇ ਹੁਣ ਆਪਾਂ ਸਾਰਿਆਂ ਨੂੰ ਲਾ ਕੇ ਤੈਅ ਰੱਖ ਦਿੰਦੇ ਹਾਂ। ਤੁਹਾਨੂੰ ਪਤਾ ਕਿ ਸਵੇਰੇ ਸਵੇਰੇ ਕੰਮ ਬਹੁਤ ਜ਼ਿਆਦਾ ਹੋ ਜਾਂਦਾ ਵਾ। ਤੇ ਇੱਥੇ ਹੁਣ ਜੀ ਮੈਂ ਬਸ ਕੱਪੜੇ ਲਾ ਕੇ ਤੈਅ ਤੇ ਰੱਖ ਕੇ ਉਸ ਤੋਂ ਬਾਅਦ ਇੱਧਰ ਕਮਰੇ ਝਾੜੂ ਲਾਉਂਗੀ। ਬੱਚਿਆਂ ਦੇ ਕੱਪੜੇ ਬਹੁਤ ਜ਼ਿਆਦਾ ਹੁੰਦੇ ਆ, ਮਤਲਬ ਕਿ ਉਹਨਾਂ ਬਸ ਮਿੰਟ ਮਿੰਟ ਬਾਅਦ ਗੰਦੇ ਕਰ ਲੈਂਦੇ ਆ ਤੇ ਬਸ ਆਪਣੇ ਤਾਂ ਚਲੋ ਵੀ ਥੋੜ੍ਹੇ ਹੀ ਹੁੰਦੇ ਆ ਕੱਪੜੇ। ਤੇ ਇੱਧਰ ਜੀ ਮਨਕੀਰਤ ਆ ਗਈ ਸੀਗੀ। ਅੱਜ ਉਹ ਕਹਿਣ ਲੱਗੀ ਹੋਈ ਸੀ ਕਿ ਮੈਂ ਨਹਾਉਣਾ ਨਹੀਂ ਆ, ਬਸ ਮੈਂ ਅੱਜ ਮੂੰਹ ਹੱਥ ਧੋ ਕੇ ਸਕੂਲ ਜਾਣਾ। ਵੈਸੇ ਤਾਂ ਬੱਚੇ ਨਹਾ ਲੈਂਦੇ, ਉਹਨਾਂ ਨੂੰ ਥੋੜ੍ਹੀ ਜਿਹੀ ਸੁਰਤ ਆ ਜਾਂਦੀ ਆ, ਨਹੀਂ ਤੇ ਤਾਂ ਬਸ ਨੀਂਦ ਵਿੱਚ ਹੀ ਤੁਰੇ ਫਿਰਦੇ ਰਹਿੰਦੇ ਆ। ਤੇ ਇੱਥੇ ਜੀ ਅੱਜ ਉਹ ਨਹਾ ਕੇ ਨਹੀਂ ਸੀ ਆਈ ਤੇ ਹੁਣ ਬਸ ਉਹ ਲੱਗੀ ਸੀਗੀ ਡਰੈਸ ਪਾਉਣ। ਤੇ ਇੱਥੇ ਜੀ ਬੱਤੀ ਚਲੀ ਗਈ ਆ ਆਪਣੀ, ਰਾਤ ਦੀ ਗਈ ਹੋਈ ਆ, ਕਿਉਂਕਿ ਬਾਹਰ ਨਾ ਥੋੜ੍ਹਾ ਜਿਹਾ ਮਤਲਬ ਕਿ ਹਨੇਰੀ ਜਿਹੀ ਵਗਦੀ ਸੀਗੀ ਤੇ ਉਹਦੇ ਕਾਰਨ ਜਦੋਂ ਹਨੇਰੀ ਵਗਦੀ ਫਿਰ ਬੱਤੀ ਚਲੀ ਜਾਂਦੀ ਆ। ਤੇ ਇੱਥੇ ਜੀ ਪ੍ਰੈਸ ਵਾਲੇ ਟੇਬਲ 'ਚ ਮੈਂ ਬਸ ਬੱਚਿਆਂ ਦੇ ਕੱਪੜੇ ਰੱਖਦੀ ਹੁੰਦੀ ਆ ਤੇ ਇਹਨਾਂ ਦੋ ਭੈਣਾਂ ਦੇ ਬਸ ਇਹਦੇ ਵਿੱਚ ਕੱਪੜੇ ਹੁੰਦੇ ਆ ਤੇ ਵਧੀਆ ਜੀ ਇੱਕੋ ਜਗ੍ਹਾ ਰੱਖੇ ਉਹਨਾਂ ਫਿਰ ਸਾਰੇ ਲੱਭ ਜਿਹੇ ਜਾਂਦੇ ਆ। ਮਨਕੀਰਤ ਆਪਣੇ ਆਪ ਹੀ ਤਿਆਰ ਹੋ ਜਾਂਦੀ ਆ, ਬਸ ਉਹਨੂੰ ਮੈਂ ਕੀ ਰੋਟੀ ਲਾਹ ਕੇ ਦੇਣੀ ਹੁੰਦੀ ਆ ਤੇ ਬਸ ਕੱਪੜੇ ਕੱਢ ਕੇ ਰੱਖ ਦਈਦੀ ਆ ਤੇ ਫਿਰ ਉਹ ਆਪਣੇ ਆਪ ਹੀ ਤਿਆਰ ਹੋ ਜਾਂਦੀ ਆ ਛੇਤੀ ਛੇਤੀ। ਤੇ ਇੱਥੇ ਜੀ ਹੁਣ ਆਪਾਂ ਸਾਰਾ ਖਲਾਰਾ ਚੱਕ ਲਿਆ ਸੀਗਾ ਤੇ ਹੁਣ ਆਪਾਂ ਫੇਰ ਲੈਂਦੇ ਹਾਂ ਬੋਕਰ। ਬੋਕਰ ਦਾ ਵੀ ਸਵੇਰੇ ਸਵੇਰੇ ਬਹੁਤ ਜ਼ਿਆਦਾ ਕੰਮ ਹੁੰਦਾ ਵਾ ਤੇ ਹੋਰ ਵੀ ਨਿੱਕਾ ਮੋਟਾ ਨਾ ਖਲਾਰਾ ਬਹੁਤ ਜ਼ਿਆਦਾ ਹੋ ਜਾਂਦਾ। ਬੱਚੇ ਰਾਤ ਨੂੰ ਨਿੱਕੀਆਂ ਨਿੱਕੀਆਂ ਚੀਜ਼ਾਂ ਬਹੁਤ ਖਿਲਾਰਦੇ ਨੇ ਤੇ ਬਾਅਦ ਵਿੱਚ ਸਵੇਰੇ ਚੱਕਣੀਆਂ ਬਹੁਤ ਔਖੀਆਂ ਹੁੰਦੀਆਂ ਵਾ। ਇੱਧਰ ਜੀ ਆ ਗਏ ਸੀਗੇ ਆਪਾਂ ਆਪਣੇ ਕਮਰੇ ਵਿੱਚ ਤੇ ਬਸ ਦਿਲਨਾਜ ਜੀ ਸੁੱਤੀ ਰਹਿ ਗਈ। ਦਿਲਨਾਜ ਨੂੰ ਤਾਂ ਵੈਸੇ ਮੈਂ ਕਿ ਲੇਟ ਹੀ ਉਠਾਈਦਾ ਵਾ, ਉਹਨੂੰ ਛੇਤੀ ਨਹੀਂ ਉਠਾਈਦਾ। ਜਦੋਂ ਮਨਕੀਰਤ ਸਕੂਲ ਚਲੀ ਜਾਂਦੀ ਆ, ਉਸ ਤੋਂ ਬਾਅਦ ਦਿਲਨਾਜ ਨੂੰ ਉਠਾਈਦਾ। ਜੇ ਤਾਂ ਇਹ ਆਪਣੇ ਆਪ ਉੱਠੇ ਫਿਰ ਤਾਂ ਬਹੁਤ ਵਧੀਆ, ਫਿਰ ਤਾਂ ਇਹ ਰੋਂਦੀ ਨਹੀਂ ਆ, ਤੇ ਜੇ ਮੰਨ ਲਓ ਕਿ ਇਹਨੂੰ ਜ਼ਬਰਦਸਤੀ ਇਸ ਵੇਲੇ ਉਠਾ ਦੇਵੋ ਤੇ ਫਿਰ ਇਹ ਬਹੁਤ ਰੋਂਦੀ ਆ, ਫਿਰ ਮੈਂ ਕਿ ਆਖੇ ਵੀ ਨਹੀਂ ਲੱਗਦੀ ਗੀ ਤੇ ਫਿਰ ਇਹਨੇ ਜਿੱਦਾਂ ਹੀ ਕਰੀ ਜਾਂਦੀਆਂ ਹੁੰਦੀਆਂ ਵਾ। ਤੇ ਇਸ ਕਰਕੇ ਇਹਨੂੰ ਬਹੁਤ ਘੱਟ ਹੀ ਉਠਾਈਦਾ ਵਾ। ਜਦੋਂ ਇਹਦਾ ਦਿਲ ਕਰਦਾ ਆਪਣੇ ਆਪ ਹੀ ਇਹ ਉੱਠ ਪੈਂਦੀ ਹੈ। ਤੇ ਆਪਾਂ ਬਸ ਹੁਣ ਨਿੱਕਾ ਮੋਟਾ ਖਲਾਰਾ ਰਹਿ ਗਿਆ ਸੀ ਕਮਰੇ ਵਿੱਚ ਤੇ ਆਪਾਂ ਉਹ ਸਾਰਾ ਚੁੱਕ ਲੈਂਦੇ ਹਾਂ।
ਇੱਥੇ ਜੀ ਕਮਰੇ ਵਿੱਚ ਪੂਰਾ ਨਾ ਮਤਲਬ ਕਿ ਪਿਛਲੇ ਪਾਸੇ ਸਲਾਬ ਜੀ ਬਹੁਤ ਆ ਅਤੇ ਉਹ ਸਾਰੀ ਇਹ ਕਲੀ ਜੀ ਝੜ ਗਈ ਸੀਗੀ। ਇਹ ਕਮਰੇ 'ਚ ਨਾ ਕਲੀ ਬਹੁਤ ਝੜਦੀ ਆ, ਬਾਕੀ ਦਿਲਨਾਜ ਨਹੁੰ ਜੇ ਬਹੁਤ ਕਲੀ ਨੂੰ ਮਾਰਦੀ ਆ। ਤੁਹਾਨੂੰ ਪਤਾ ਕਿ ਬੱਚਿਆਂ ਨੂੰ ਆਦਤ ਹੁੰਦੀ ਆ ਬਸ ਮਿੱਟੀ ਘੱਟੇ ਦੇ ਵਿੱਚ ਹੱਥ ਮਾਰਨਾ, ਅਤੇ ਇੱਥੇ ਨਿੱਕੇ ਨਿੱਕੇ ਉੱਪਰ ਬੈੱਡ ਦੇ ਢੋਅ 'ਤੇ ਚੜ੍ਹ ਜਾਂਦੀ ਨਾ, ਫਿਰ ਕਲੀ ਬਹੁਤ ਮਤਲਬ ਕਿ ਉੱਤੋਂ ਕੇਰ ਜੇ ਜਾਂਦੀ ਆ ਅਤੇ ਉੱਥੇ ਹੱਥ ਮਾਰਦੀ ਰਹਿੰਦੀ। ਇੱਥੇ ਕਮਰੇ 'ਚ ਨਿੱਕਾ ਨਿੱਕੀਆਂ ਚੀਜ਼ਾਂ ਦਾ ਖਲਾਰਾ ਸੀਗਾ ਅਤੇ ਆਪਾਂ ਹੁਣ ਬੋਕਰ ਫੇਰ ਕੇ ਅਤੇ ਬਾਹਰ ਚੱਲਦੇ ਹਾਂ। ਇੱਥੇ ਜੀ ਆ ਗਏ ਸੀ ਆਪਾਂ ਗੈਲਰੀ ਦੇ ਵਿੱਚ ਅਤੇ ਇੱਥੇ ਬਸ ਹੁਣ ਆਪਾਂ ਝਾੜੂ ਲਾ ਲੈਂਦੇ ਹਾਂ। ਮਨਕੀਰਤ ਨੂੰ ਮੈਂ ਆਖਿਆ ਸੀ ਕਿ ਤੁਸੀਂ ਮੰਜੇ ਖੜ੍ਹੇ ਕਰ ਦਿਓ, ਮੈਂ ਛੇਤੀ ਛੇਤੀ ਝਾੜੂ ਲਾ ਲੈਂਦੀ ਹਾਂ। ਅਤੇ ਮਨਕੀਰਤ ਬਹੁਤ ਹੈਲਪ ਕਰਦੀ ਆ, ਜਦੋਂ ਮੈਂ ਕਿ ਕੋਈ ਵੀ ਇਹਨੂੰ ਕੰਮ ਕਹਿ ਦਿਓ ਬਹੁਤ ਛੇਤੀ ਆਖੇ ਲੱਗ ਜਾਂਦੀ। ਕਈ ਵਾਰ ਤਾਂ ਬਿਲਕੁਲ ਨਹੀਂ ਆਖੇ ਲੱਗਦੀ, ਪਰ ਕਈ ਵਾਰ ਬਹੁਤ ਛੇਤੀ ਆਖੇ ਲੱਗ ਜਾਂਦੀ ਹੈ। ਅਤੇ ਚਲੋ ਜੀ ਬੱਚਾ ਇੰਨਾ ਹੀ ਹੁੰਦਾ ਵਾ ਕਿ ਆਪਣੇ ਆਪ ਸਕੂਲ ਲਈ ਤਿਆਰ ਹੋ ਜਾਵੇ, ਥੋੜ੍ਹਾ ਜਿਹਾ ਮਤਲਬ ਕਿ ਆਪਣਾ ਕੰਮ ਘੱਟ ਜਾਂਦਾ, ਬਸ ਰੋਟੀ ਦੀ ਹੀ ਟੈਨਸ਼ਨ ਰਹਿ ਜਾਂਦੀ ਹੈ। ਅਤੇ ਇੱਥੇ ਮਨਕੀਰਤ ਲੱਗੀ ਸੀਗੀ ਜੀ, ਆਪਦੇ ਗੁੱਤਾਂ ਖੋਲ੍ਹਣ ਲੱਗੀ ਸੀਗੀ। ਬਸ ਹੁਣ ਇਹਦਾ ਸਿਰ ਵਾਹੁਣ ਵਾਲਾ ਰਹਿ ਗਿਆ ਸੀਗਾ, 7 ਵੱਜ ਚੱਲੇ ਸੀ ਅਤੇ 7 ਵਜੇ ਵੈਨ ਆ ਜਾਣੀ ਆ। ਅਤੇ ਮੈਂ ਸੋਚਿਆ ਪਹਿਲਾਂ ਇਹਦਾ ਸਿਰ ਵਾਹ ਦਿੰਦੇ ਹਾਂ, ਫਿਰ ਹੋਰ ਕੰਮ ਕਰਾਂਗੇ। ਮਨਕੀਰਤ ਵੈਸੇ ਤਾਂ ਰੋਜ਼ ਦੋ ਗੁੱਤਾਂ ਹੀ ਕਰਕੇ ਜਾਂਦੀ ਆ, ਅਤੇ ਪਰ ਨਾ ਅੱਜ ਕੱਲ੍ਹ ਗਰਮੀ ਬਹੁਤ ਹੁੰਦੀ ਆ, ਫਿਰ ਨਾ ਵਾਲ ਜਿਹੇ ਲੜਦੇ ਬਹੁਤ ਰਹਿੰਦੇ ਆ। ਅਤੇ ਮੈਨੂੰ ਆਖਿਆ ਸੀ ਕਿ ਤੂੰ ਇੱਕ ਗੁੱਤ ਕਰਕੇ ਚੱਲ ਜਾ, ਨਹੀਂ ਆਂਦੀ ਪਹਿਲਾਂ ਮੈਂ ਦੋ ਹੀ ਕਰਨੀਆਂ। ਬਾਅਦ ਵਿੱਚ ਬੜੀ ਮੁਸ਼ਕਲ ਨਾਲ ਮਨਾਇਆ ਕਿ ਹਾਂ ਇੱਕ ਗੁੱਤ ਮੈਂ ਕਰਕੇ ਚਲੀ ਜਾਂਦੀ। ਪਹਿਲਾਂ ਮੈਂ ਇੱਕ ਗੁੱਤ ਗੁੰਦ ਲਈ ਸੀਗੀ ਅਤੇ ਬਾਅਦ ਵਿੱਚ ਫਿਰ ਦੁਬਾਰਾ ਉਹਨੂੰ ਖੋਲ੍ਹਿਆ ਅਤੇ ਫਿਰ ਦੁਬਾਰਾ ਇੱਕ ਗੁੱਤ ਉਹਦੀ ਕੀਤੀ। ਮਨਕੀਰਤ ਆਪਦਾ ਬੈਗ ਲੱਗੀ ਸੀਗੀ ਬਦਲਣ ਅਤੇ ਇਹਦਾ ਬੈਗ ਧੁੱਪਿਆ ਹੋਇਆ ਸੀਗਾ। ਇੱਕ ਬੈਗ ਦੂਸਰਾ ਉਹਦਾ ਛੋਟਾ ਹੈ ਬੈਗ, ਅਤੇ ਪਰ ਇਹ ਵੱਡੇ ਬੈਗ ਵਿੱਚ ਬੁੱਕਾਂ ਪਾ ਕੇ, ਤੁਹਾਨੂੰ ਪਤਾ ਕਿ ਬੱਚਿਆਂ ਦੇ ਬੈਗ ਬਹੁਤ ਜ਼ਿਆਦਾ ਭਾਰੀ ਹੋ ਜਾਂਦੇ ਆ, ਕਿਤਾਬਾਂ ਤਾਂ ਕਿੰਨੀਆਂ ਸਾਰੀਆਂ ਹੋ ਜਾਂਦੀਆਂ ਵਾ ਅਤੇ ਬਹੁਤ ਇਹਨਾਂ ਨੂੰ ਮਤਲਬ ਕਿ ਭਾਰ ਚੱਕਣਾ ਔਖਾ ਹੋ ਜਾਂਦਾ ਵਾ। ਪੂਰਾ 10 ਕਿੱਲੋ ਭਾਰ ਬਣ ਜਾਂਦਾ ਇਹਦੇ ਬੈਗ ਦਾ। ਅਤੇ ਇੱਥੇ ਹਾਂਜੀ ਹੁਣੇ ਬਸ ਆਪਦੀਆਂ ਬੁੱਕਾਂ ਚੇਂਜ ਲੱਗੀ ਸੀ ਕਰਨ ਬੈਗ ਵਿੱਚੋਂ। ਅਤੇ ਹੁਣ ਆਪਾਂ ਇਹਦਾ ਵਾਲ ਵਾਹ ਦਿੰਦੇ ਹਾਂ। ਰੋਟੀ ਪਾਣੀ ਤਾਂ ਮੈਂ ਜੀ ਇਹਦਾ ਸਾਰਾ ਕਰ ਦਿੱਤਾ ਸੀਗਾ ਪਹਿਲਾਂ ਹੀ ਤਿਆਰ, ਅਤੇ ਹੁਣ ਆਪਾਂ ਇੱਥੇ ਇਹਦੇ ਵਾਲ ਵਾਹ ਕੇ ਅਤੇ ਉਨ ਚਿਰ ਟਾਈਮ ਤੱਕ ਇਹਦੀ ਵੈਨ ਆ ਜਾਣੀ, ਇਸਨੇ ਬਾਹਰ ਚੱਲ ਜਾਣਾ। ਇੱਧਰ ਜੀ ਆ ਗਏ ਹਾਂ ਆਪਾਂ ਕਾਫੀ ਟਾਈਮ ਬਾਅਦ ਪੋਚਾ ਲਾਉਣ ਵਾਸਤੇ। ਜਦੋਂ ਸਾਰੇ ਬਾਹਰ ਚਲੇ ਜਾਂਦੇ ਆ, ਮੈਂ ਪੋਚਾ ਬਸ ਉਦੋਂ ਹੀ ਲਾਉਂਦੀ ਹੁੰਦੀ ਹਾਂ, ਉਸ ਤੋਂ ਪਹਿਲਾਂ ਪੋਚਾ ਨਹੀਂ ਲਾਉਂਦੀ, ਕਿਉਂਕਿ ਨਾ ਫਿਰ ਉੱਪਰ ਪੈਰ ਜਿਹੇ ਛਪ ਜਾਂਦੇ ਆ ਅਤੇ ਫਿਰ ਇੱਕ ਚੰਗੀ ਤਰ੍ਹਾਂ ਲੱਗਦਾ ਵੀ ਨਹੀਂ ਆ ਪੋਚਾ। ਅਤੇ ਇੱਥੇ ਮੈਂ ਸੋਚਿਆ ਹੁਣ ਸਾਰੇ ਬਾਹਰ ਚਲੇ ਗਏ ਆ, ਬੱਚੇ ਵੀ ਖੇਡਣ ਚਲੇ ਗਏ, ਮੈਂ ਬਸ ਦਿਲਨਾਜ਼ ਹੀ ਰਹਿ ਗਈ ਸੀ ਘਰੇ ਅਤੇ ਉਹ ਚਲੀ ਗਈ ਆ ਜੀ ਬਾਹਰ ਖੇਡਣ ਵਾਸਤੇ, ਅਤੇ ਮੈਂ ਇੱਥੇ ਲੱਗੀ ਸੀਗੀ ਪੋਚਾ ਲਾਉਣ। ਪੋਚੇ ਦਾ ਵੀ ਕੰਮ ਜੀ ਪੂਰੀ ਖੇਚਲ ਵਾਲਾ ਬਣ ਜਾਂਦਾ ਵਾ, ਨਿੱਕਾ ਨਿੱਕਾ ਬਸ ਇਸੇ ਤਰ੍ਹਾਂ ਹੀ ਸਾਰਾ ਦਿਨ ਲੰਘ ਜਾਂਦਾ ਵਾ। ਤੁਹਾਨੂੰ ਪਤਾ ਕਿ ਰਸੋਈ ਦੇ ਕੰਮ ਦੇ ਨਾਲ ਨਾਲ ਹੋਰ ਵੀ ਇੱਧਰ ਸਾਰਾ ਕੰਮ ਕਰਨਾ ਬਹੁਤ ਔਖਾ ਹੋ ਜਾਂਦਾ ਵਾ। ਅਤੇ ਇੱਥੇ ਆਪਾਂ ਹੁਣ ਪੋਚਾ ਲਾ ਕੇ ਅਤੇ ਬਾਹਰ ਚੱਲਾਂਗੇ।
ਇੱਥੇ ਜੀ ਆਪਣੇ ਕਮਰਿਆਂ ਵਿੱਚ ਨਾ ਸਲਾਬ ਬਹੁਤ ਜ਼ਿਆਦਾ ਵਾ ਅਤੇ ਜਦੋਂ ਮਤਲਬ ਕਿ ਪੋਚਾ ਲਾ ਦਈਦਾ ਨਾ, ਫਿਰ ਇਹ ਛੇਤੀ ਸੁੱਕਦਾ ਨਹੀਂ ਗਾ। ਅਤੇ ਇੱਥੇ ਫਿਰ ਮਤਲਬ ਕਿ ਕਈ ਵਾਰ ਹੁੰਦਾ ਮੈਂ ਇੱਕ ਦਿਨ ਹੁਣ ਛੱਡ ਕੇ, ਜਿੰਨੇ ਦਿਨ ਮੀਂਹ ਦਾ ਮੌਸਮ ਆ ਨਾ, ਉਨੇ ਦਿਨ ਤਾਂ ਬਿਲਕੁਲ ਇਹ ਪੋਚਾ ਸੁੱਕਣਾ ਨਹੀਂ ਗਾ। ਅਤੇ ਫਿਰ ਮੈਨੂੰ ਇੱਕ ਦਿਨ ਛੱਡ ਕੇ ਹੀ ਲਾਉਣਾ ਪੈਂਦਾ ਵਾ। ਅਤੇ ਹੁਣ ਆਪਾਂ ਮਤਲਬ ਕਿ ਅੱਜ ਦੂਸਰੇ ਦਿਨ ਪੋਚਾ ਲਾਉਣ ਲੱਗੇ ਸੀਗੇ ਅਤੇ ਵਿੱਚੋਂ ਮੈਂ ਇੱਕ ਦਿਨ ਛੱਡ ਦਿੰਦੀ ਹੁੰਦੀ ਹਾਂ, ਫਿਰ ਕੀ ਜ਼ਿਆਦਾ ਹੀ ਸਲਾਬ ਹੋ ਜਾਂਦੀ, ਬਿਲਕੁਲ ਐਂ ਹੋ ਜਾਂਦਾ ਜਿਵੇਂ ਉੱਪਰ ਫਰਸ਼ 'ਤੇ ਪਾਣੀ ਡੋਲ੍ਹਿਆ ਹੁੰਦਾ ਨਾ, ਐਵੇਂ ਮਤਲਬ ਕਿ ਪੂਰੀ ਫਰਸ਼ ਦੇ ਉੱਤੇ ਸਲਾਬ ਹੋ ਜਾਂਦੀ। ਜਿੰਨੇ ਦਿਨ ਮੀਂਹ ਦਾ ਮੌਸਮ ਰਹੇਗਾ, ਇਵੇਂ ਹੀ ਮਤਲਬ ਕਿ ਇੱਥੇ ਸਲਾਬ ਹੀ ਰਹਿਣੀ ਆ। ਅਤੇ ਜਦੋਂ ਮਤਲਬ ਕਿ ਮੀਂਹ ਦਾ ਮੌਸਮ ਜਿਹੜਾ ਹਟ ਜਾਵੇਗਾ ਅਤੇ ਉਸ ਤੋਂ ਬਾਅਦ ਆਪਣੇ ਆਪ ਹੀ ਪੋਚਾ ਵਧੀਆ ਸੁੱਕਣ ਲੱਗ ਜਾਂਦਾ ਵਾ। ਵੈਸੇ ਤਾਂ ਪੱਖੇ ਚਲਾਈ ਦੇ ਆ ਫਿਰ ਵੀ, ਪਰ ਜਿਹੜਾ ਗਿੱਲਾ ਜਿਹਾ ਰਹਿ ਜਾਂਦੀ ਨਾ ਜਗ੍ਹਾ, ਉਹ ਛੇਤੀ ਸੁੱਕਦੀ ਨਹੀਂ ਗੀ। ਅਤੇ ਇੱਥੇ ਜੀ ਆਪਣਾ ਸਾਰਾ ਕੰਮ ਹੋ ਗਿਆ ਸੀ ਅਤੇ ਮੈਂ ਉਮੀਦ ਕਰਦੀ ਹਾਂ ਜੀ ਤੁਹਾਨੂੰ ਮੇਰਾ ਵਲੋਗ ਬਹੁਤ ਵਧੀਆ ਲੱਗੇਗਾ। ਹਾਂਜੀ, ਜੇ ਤੁਹਾਨੂੰ ਮੇਰਾ ਵਲੋਗ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ, ਲਾਈਕ ਕਮੈਂਟ ਕਰਿਓ। Thank you ਜੀ ਵੀਡੀਓ ਵੇਖਣ ਵਾਸਤੇ।